ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Malwa farming ਪੰਤਾਲੀ ਚੈਨਲ ਤੇ। ਹੋਰ ਠੀਕ ਠਾਕ ਹੋ ਜੀ ਸਾਰੇ? ਅੱਜ ਤੁਹਾਨੂੰ ਦਿਖਾਉਣਾ ਜੀ, ਆਪਾਂ ਆਪਣੀ ਕਣਕ ਨੂੰ ਪਾਣੀ ਲਾ ਰਹੇ ਸੀ ਤੇਤੀ ਛਿਆਸੀ ਨੂੰ। ਇਹ ਕਣਕ ਆਪਣੀ ਅੱਜ ਪੂਰੇ ਮਹੀਨੇ ਦੀ ਹੋ ਗਈ ਜੀ। ਇਹ ਅੱਠ ਤਰੀਕ ਨੂੰ ਬੀਜੀ ਸੀ ਆਪਾਂ, ਮਹੀਨੇ ਦੀ ਹੋ ਗਈ ਇਹ। ਇਹਨੂੰ ਆਪਾਂ ਪਾਣੀ ਲਾ ਰਹੇ ਹਾਂ। ਦੇਖੋ ਜੀ, ਕਣਕ ਸੁਪਰ ਸੀਡਰ ਨੇ ਬੀਜੀ ਵੀ ਆਪਣੀ ਕਣਕ ਤਾਂ ਸਾਰੀ। ਪਹਿਲਾਂ ਵੀਡੀਓ 'ਚ ਵੀ ਦੱਸਿਆ ਸੀ। ਤੇ ਇੱਕ ਨਾ ਤੁਹਾਨੂੰ ਦਿਖਾਉਣਾ ਵੀਰੇ, ਆਪਣੇ ਗੁਆਂਢੀ ਨੇ ਵਿਚਾਰੇ ਨੇ ਬੀਜੀ ਸੀ ਕਣਕ ਪਹਿਲਾਂ। ਪਹਿਲਾਂ ਥੋੜ੍ਹੇ ਸੁੱਕੇ 'ਚ ਬੀਜ ਬੈਠਾ, ਬੱਤ ਥੋੜ੍ਹੀ ਚੜ੍ਹ ਗਈ ਸੀ। ਉਸ ਤੋਂ ਬਾਅਦ ਫਿਰ ਉਹਨੇ ਯਾਰ ਕਣਕ ਤਾਂ ਉਹਦੀ ਵਾਹਵਾ ਹੋ ਗਈ ਸੀ, ਵਿਚਾਰੇ ਉੱਗਰੇ ਸੀ, ਵਿੱਚ ਵਿੱਚ ਘੱਟ ਸੀਗੀ। ਮੈਂ ਤੁਹਾਨੂੰ ਦਿਖਾਉਣਾ, ਕਣਕ ਤਾਂ ਨਾ ਵਾਹਵਾ ਹੋ ਗਈ ਸੀਗੀ। ਉਹ ਤੋਂ ਬਾਅਦ ਫਿਰ ਉਹਨਾਂ ਨੇ ਪਾਣੀ ਲਾਤਾ ਇਹਨੂੰ ਵੀ ਉੱਗਰ ਹੋ ਗਈ। ਉਹ ਫਿਰ ਕਣਕ ਉੱਗਰੀ ਨਹੀਂ ਬਈ, ਪਾਣੀ ਵਿੱਚ ਹੀ ਰਹੀ ਕਣਕ ਵਾਹਵਾ, ਚੱਜ ਨਾਲ ਉੱਗਰੀ ਨਹੀਂ। ਤੇ ਉੱਗਰੀ ਨਾ ਉਹ ਕਣਕ। ਉਹ ਤੋਂ ਬਾਅਦ ਫਿਰ ਇਹਨਾਂ ਨੇ ਨਾ ਪਾਣੀ ਲਾਤਾ ਤੇ ਹੁਣ ਬੱਤ ਆਈ ਤੇ ਹੁਣ ਦੁਬਾਰੇ ਬੀਜੀ ਹੈ। ਪੂਰਾ ਮਹੀਨਾ ਲੇਟ ਹੋ ਗਈ ਆਪਣੀ ਕਣਕ ਨਾਲੋਂ। ਆਪਣੀ ਕਣਕ ਹੁਣ ਮਹੀਨਾ ਹੋ ਗਿਆ, ਆਪਾਂ ਪਾਣੀ ਲਾਉਣ ਲੱਗ ਗਏ। ਇਹ ਅਠਾਈ ਇਕਵੰਜਾ ਕਣਕ ਬੀਜੀ ਇਹਨਾਂ ਨੇ, ਜਿਹੜੀ ਪਛੀਤਾ ਵੀ ਕਹਿੰਦੇ ਆ। ਦੇਖੋ ਜੀ, ਹੁਣ ਅੱਜ ਬੀਜੀ ਅੱਠ ਤਰੀਕ ਨੂੰ, ਅੱਠ ਤਰੀਕ ਬਾਰ੍ਹਵਾਂ ਮਹੀਨਾ। ਪਹਿਲਾਂ ਕਣਕ ਬੀਜੀ ਸੀ, ਉਹ ਬਿਰਲੀ ਰਹੀ ਸੀ, ਵਿੱਚ ਉਹਨਾਂ ਨੇ ਥੋੜ੍ਹੀ ਛੱਡ ਲਈ। ਦੇਖੋ ਜੀ, ਇੱਥੇ ਥੋੜ੍ਹੀ ਠੀਕ ਸੀਗੀ, ਇਹ ਛੱਡ ਲਈ ਚੱਲ ਉਹਨਾਂ ਨੇ ਇੰਨਾ ਕੁ ਥਾਂ। ਦੇਖੋ ਜੀ, ਅੱਜ ਬੀਜ ਕੇ ਗਏ, ਥੋੜ੍ਹਾ ਚਿਰ ਹੀ ਹੋਇਆ ਹੁਣ। ਦੇਖੋ ਜੀ। ਹਾਂਜੀ, ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਤੇ ਦੱਸਿਓ ਵੀਰੇ ਇਹ ਕਿਵੇਂ ਰਹੂ ਕਮੈਂਟ ਕਰਕੇ ਵੀ ਇਹ ਝਾੜ ਦਾ ਕਿਵੇਂ, ਹੁਣ ਦੀ ਬੀਜੀ ਕਣਕ ਵਧੀਆ ਰਹਿ ਜਾਂਦੀ ਕਿ ਕਿਵੇਂ ਹੈ? ਨਹੀਂ, ਲਿਖਣ ਨੂੰ ਤਾਂ ਬਾਹਲੀ ਲੇਟ ਜੀ ਲੱਗਦੀ ਹੈ। ਦੱਸਿਓ ਮਾੜਾ ਕਮੈਂਟ ਕਰਕੇ, ਨਾਲੇ ਵੀਡੀਓ ਸ਼ੇਅਰ ਕਰ ਦਿਓ ਹੋਰ ਵੀ, ਫਿਰ ਕਮੈਂਟ ਆ ਜਾਂਦੇ ਵਧੀਆ। ਦੱਸਿਓ ਜੀ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਵਾਲਿਆਂ ਦਾ, ਧੰਨਵਾਦ ਜੀ।